ਤੇਰੇ ਦਰ ਤੇ ਮੁੱਕ ਜਾਣੀ, ਤੇਰੇ ਦਰ ਤੇ ਮੁੱਕ ਜਾਣੀ, ਓ ਤੇਰੇ ਤੋਂ ਸ਼ੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
गाइस, आज हम आए गुरुद्वारा साहिब, वो भी नामी के साथ। आपको हम ਨਿਊ ਵੀਡੀਓ में दिखाएंगे। तो चल।
ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾ।
ਜਿੰਦ ਸਾਡੀ ਤਾਂ ਤੈਨੂੰ ਭੁੱਲ ਕੇ, ਜਿੰਦ ਸਾਡੀ ਤਾਂ ਕੱਖਾਂ ਵਾਂਗ ਰੁਲੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਦਾਤਾਰ, ਸੁ ਦੇਨਹਾਰ ਜਾਣੈ ਗਾਵਾਰ। ਜਿਸ ਗੁਰ ਪ੍ਰਸਾਦ ਤੂਟੈ ਮੋਹ ਰੋਗ, ਨਾਨਕ ਸੋ ਜਨ ਸਦਾ ਅਰੋਗ। ਜੋ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨ ਮੇ ਅਸਥੰਮਨ। ਜੋ ਭਾਖਿ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ।
ਤੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ।
ਇਹ ਨਹੀਂ, ਇਹ ਤਾਂ ਤੇਰਾ ਦਿੱਤਾ ਨਾਮ। ਸਤਿਨਾਮ, ਸਤਿਨਾਮ, ਸਤਿਨਾਮ। ਸਤਿਨਾਮ, ਸਤਿਨਾਮ, ਸਤਿਨਾਮ। ਤੇਰੇ ਦਰ ਤੇ ਮੁੱਕ ਜਾਣੀ, ਤੇਰੇ ਦਰ ਤੇ ਮੁੱਕ ਜਾਣੀ, ਓ ਤੇਰੇ ਤੋਂ ਸ਼ੁਰੂ।
ਵਾਹਿਗੁਰੂ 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 ਵਾਹਿਗੁਰੂ। ਜਿੰਦ ਸਾਡੀ ਤਾਂ ਤੈਨੂੰ ਭੁੱਲ ਕੇ, ਜਿੰਦ ਸਾਡੀ ਤਾਂ ਕੱਖਾਂ ਵਾਂਗ ਰੁਲੂ। ਵਾਹਿਗੁਰੂ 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 ਵਾਹਿਗੁਰੂ।